ਵਿਸ਼ਵਾਸ ਸੰਸਥਾ ਵੱਲੋਂ ਕੋਠੀ ਰੋਡ ਨਵਾਂਸ਼ਹਿਰ ਇੱਕ ਅਜਿਹਾ ਉਪਰਾਲਾ ਕੀਤਾ ਗਿਆ ਹੈ, ਅਜਿਹਾ ਲੰਗਰ ਲਗਾਇਆ ਗਿਆ ਹੈ ਤੇ ਨਾਲ ਦੀ ਨਾਲ ਰਾਹ ਜਾਂਦੇ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਅਸੀਂ ਇਨਸਾਨ ਹੋ ਕੇ ਤਾਂ ਹਰ ਉਪਰਾਲਾ ਕਰ ਲੈਂਦੇ ਹਾਂ, ਪਰ ਪੰਛੀ ਜੋ ਪੰਜਾਬ ਦੀ ਸ਼ਾਨ ਨੇ, ਉਹਨਾਂ ਲਈ ਕੱਚੇ ਬਰਤਨਾਂ ਦਾ ਲੰਗਰ ਲਗਾਇਆ ਗਿਆ। Nawanshahr Doaba YouTube ਚੈਨਲ ਇਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਹੈ। ਕਿਸਾਨਾਂ ਵੱਲੋਂ ਖੇਤਾਂ ਨੂੰ ਅੱਗ ਲਾ ਕੇ ਹਜ਼ਾਰਾਂ ਦਰਖਤ ਤਬਾਹ ਕਰ ਦਿੱਤੇ ਹਨ, ਕੋਈ ਰਹਿਮ ਨਹੀਂ ਕੀਤਾ। ਆਪਣੇ ਫਾਇਦੇ ਲਈ ਇਹਨਾਂ ਪੰਛੀਆਂ ਦੇ ਆਲ੍ਹਣੇ ਤੱਕ ਸਾੜ ਦਿੱਤੇ ਗਏ ਨੇ। ਕਿਰਪਾ ਕਰਕੇ ਇਹਨਾਂ ਨੇ ਜੋ ਕੱਚੇ ਬਰਤਨ ਪੰਛੀਆਂ ਲਈ ਦਿੱਤੇ ਹਨ, ਇੱਕ ਭਾਂਡੇ ਵਿੱਚ ਪਾਣੀ ਪਾਣਾ ਹੈ ਤੇ ਇੱਕ ਭਾਂਡੇ ਵਿੱਚ ਦਾਣੇ ਰੱਖ ਕੇ ਪਾਣੇ ਹਨ ਤੇ ਇਹਨਾਂ ਨੂੰ ਛਾਂ ਵਿੱਚ ਰੱਖੋ। ਪਰ ਅਜਿਹਾ ਨਾ ਕਰਨਾ, ਇੱਥੋਂ ਤਾਂ ਮੁਫਤ ਇਹ ਭਾਂਡੇ ਤੁਸੀਂ ਲੈ ਲਏ ਨੇ ਤੇ ਘਰ ਜਾ ਕੇ ਇਹਨਾਂ ਪੰਛੀਆਂ ਦੀ ਬਜਾਏ ਆਪਣੇ ਘਰ ਵਿੱਚ ਜਾ ਕੇ ਆਪਣੇ ਘਰ ਲਈ ਆਪਣੇ ਨਿੱਜੀ ਤੌਰ ਤੇ ਇਸ ਦੀ ਵਰਤੋਂ ਕਰਨ ਲੱਗ ਪਵੋ। ਪਰ ਇਸ ਨਾਲੋਂ ਤਾਂ ਚੰਗਾ ਹੀ ਹੈ ਫਿਰ ਇਹ ਫ੍ਰੀ ਦੇ ਬਰਤਨ ਦੇਖ ਕੇ ਨਾ ਹੀ ਲਵੋ। ਇਹ ਤੇ ਫਿਰ ਤੁਹਾਡੇ ਸਿਰ ਹੀ ਇੱਕ ਪਾਪ ਚੜ੍ਹਦਾ ਹੈ, ਕਿਉਂਕਿ ਇਹ ਵਿਸ਼ਵਾਸ ਸੰਸਥਾ ਤਾਂ ਇੱਕ ਸੇਵਾ ਨਿਭਾ ਰਹੀ ਹੈ ਤੇ ਫ੍ਰੀ ਬਰਤਨ ਦੇ ਰਹੀ ਹੈ ਤੇ ਅਸੀਂ ਆਪਣੀ ਨਿੱਜੀ ਵਰਤੋਂ ਲਈ ਜਦੋਂ ਲੈ ਕੇ ਜਾਂਦੇ ਹਾਂ ਤੇ ਪੰਛੀਆਂ ਲਈ ਇਸ ਦੀ ਵਰਤੋਂ ਨਹੀਂ ਕਰਦੇ, ਤਾਂ ਇਹ ਇੱਕ ਪਾਪ ਹੀ ਕਮਾਉਂਦੇ ਹਾਂ, ਪਾਪ ਹੀ ਕਮਾਉਂਦੇ ਹਾਂ। ਇਹ ਰੁੱਖ ਤੇ ਪੰਛੀ ਸਾਡੇ ਵਾਤਾਵਰਨ ਦਾ ਹਿੱਸਾ ਨੇ। ਤੇ ਨਾਲ ਦੀ ਨਾਲ ਹੀ ਮੈਂ ਇਹ ਵੀ ਕਹਾਂਗਾ ਕਿ ਧਰਤੀ ਦੇ ਹੇਠਲਾ ਪਾਣੀ ਖਤਮ ਹੋ ਰਿਹਾ ਹੈ, ਖਤਮ ਹੋ ਰਿਹਾ ਹੈ, ਖਤਮ ਹੋ ਰਿਹਾ ਹੈ। ਔਰ ਤੁਸੀਂ ਦੇਖ ਲਓ, ਜਿੱਥੇ ਉੱਪਰਲੇ ਨਲਕੇ ਲੱਗਦੇ ਸੀ ਤੱਗੀ ਦੇ, ਉਹ ਬੰਦ ਹੋ ਗਏ ਨੇ। ਹੁਣ ਤੇ ਦੂਜੇ ਜਿਹੜੇ ਡੂੰਘੀ ਤੱਗੀ ਦੇ ਨਲਕੇ ਨੇ, ਉਹ ਵੀ ਨਹੀਂ ਲੱਗਦੇ। ਕਈ ਥਾਵਾਂ ਤੇ ਤੇ ਸਮਰਸੀਬਲ ਵੀ ਤੁਸੀਂ ਲਗਾਉਂਦੇ ਹੋ, ਉਸ ਬੋਰ ਨੂੰ ਕਾਫੀ ਡੂੰਘੇ ਤੋਂ ਡੂੰਘਾ ਕਰੀ ਜਾਂਦੇ ਹੋ, ਉਹ ਵੀ ਕਈ ਥਾਵਾਂ ਤੇ ਪਾਣੀ ਖਤਮ ਹੋ ਗਿਆ ਹੈ। ਇਸ ਲਈ ਜਿਹੜਾ ਝੋਨਾ ਹੈਗਾ, ਇਸ ਦਾ ਕਿਸਾਨਾਂ ਨੂੰ ਬਦਲ ਕਰਨਾ ਚਾਹੀਦਾ ਹੈ ਤੇ ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਸ ਦੇ ਬਦਲ ਕਰਨ ਦੇ ਲਈ ਕੋਈ ਨਾ ਕੋਈ ਉਪਰਾਲਾ ਹੋਵੇ। ਕਿਤੇ ਅਜਿਹਾ ਨਾ ਹੋਵੇ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੋਨੇ ਦੇ ਭਾਅ ਪਾਣੀ ਮਿਲਣ ਲੱਗ ਪਵੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਆ ਜਿਹੜੇ ਇੱਥੇ ਭਾਂਡੇ ਵੰਡੇ ਗਏ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਵਿਸ਼ਵਾਸ ਸੇਵਾ ਸੋਸਾਇਟੀ ਵੱਲੋਂ ਜਿੱਦਾਂ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਵੀ ਅਨੇਕ ਪ੍ਰਕਾਰ ਦੇ ਸੇਵਾ ਕੰਮ ਕੀਤੇ ਜਾਂਦੇ ਆ ਤੇ ਸਾਲ 'ਚ ਇੱਕ ਵਾਰੀ ਇਸ ਮੌਸਮ ਦੇ ਵਿੱਚ ਇੱਥੇ ਕਮੇਟੀ ਘਰ ਦੇ ਨੇੜੇ ਇਹ ਜਿਹੜੇ ਮਿੱਟੀ ਦੇ ਬਰਤਨ ਇਸ ਕਰਕੇ ਵੰਡੇ ਜਾਂਦੇ ਆ ਕਿ ਅੱਜ ਪੰਛੀਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਪਾਣੀ ਦੀ। ਕਿਤੇ ਨਾ ਕਿਤੇ ਅਸੀਂ ਘੋਲ ਕਰ ਜਾਂਦੇ ਆ ਵੀ ਅਸੀਂ ਡੋਂਗਾ ਲਿਆ ਕੇ ਰੱਖ ਨਹੀਂ ਪਾਉਂਦੇ ਤੇ ਅਸੀਂ ਸੇਵਾ ਆਪਣੀ ਵਿਸ਼ਵਾਸ ਸੁਸਾਇਟੀ ਵੱਲੋਂ ਇਹ ਉਪਰਾਲਾ ਕਰਦੇ ਵੀ ਤੁਸੀਂ ਡੋਂਗਾ ਸਾਡੇ ਕੋਲ ਇਦਾਂ ਮੁਫਤ ਲੈ ਜਾਓ, ਪਰ ਪਾਣੀ ਪਾਣ ਦਾ ਉਪਰਾਲਾ ਤੁਸੀਂ ਕਰੋ, ਘਰ ਦੇ ਬਾਹਰ ਰੱਖੋ ਤੇ ਪੰਛੀਆਂ ਦੀ ਜਾਨ ਬਚਾਓ। ਐਨੀ ਬੇਨਤੀ ਹੈ ਸਾਰਿਆਂ ਨੂੰ।
ਦਹੀਂ ਵਾਲੀ ਵੀ ਗੱਲ ਕਹਿੰਦੇ ਸੀ ਕਿ ਦਹੀਂ ਨਹੀਂ ਜਮਾਉਣਾ।
ਦਹੀਂ ਕਈ ਲੋਕ ਕਹਿੰਦੇ, "ਭਾਜੀ, ਸਾਨੂੰ ਇੱਕ ਹੋਰ ਦੇ ਦਿਓ, ਅਸੀਂ ਦਹੀਂ ਵੀ ਜਮਾਣਾ।" ਤਾਂ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਦਹੀਂ ਵਾਸਤੇ ਆਪਣੇ ਘਰੋਂ ਭਾਂਡਾ ਵਰਤੋ, ਇਹ ਪੰਛੀਆਂ ਦੇ ਪਾਣੀ ਵਾਸਤੇ ਆ। ਪਾਣੀ ਲੈ ਜਾਓ, ਦੋ ਲੈ ਜਾਓ, ਇੱਕ ਦੇ ਵਿੱਚ ਦਾਣਾ ਰੱਖੋ, ਇੱਕ ਦੇ ਵਿੱਚ ਪਾਣੀ ਰੱਖੋ, ਜਾਂ ਇੱਕ ਕੋਠੇ ਤੇ ਛੱਤ ਦੇ ਉੱਪਰ ਰੱਖੋ, ਇੱਕ ਘਰ ਦੇ ਬਾਹਰ ਰੱਖ ਦਿਓ। ਐਦਾਂ ਦਾ ਕੋਈ ਕੰਮ ਕਰੋ ਤਾਂ ਕਿ ਕਿਸੇ ਇੱਕ ਪੰਛੀ ਦੀ ਵੀ ਤੁਸੀਂ ਜਾਨ ਬਚਾ ਲਈ ਤਾਂ ਤੁਸੀਂ ਬਹੁਤ ਵੱਡਾ ਪੁੰਨ ਖੱਟ ਲਿਆ। ਇਹੀ ਮੇਰੀ ਤਾਂ ਬੇਨਤੀ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ ਭਾਜੀ, ਆ ਜਿਹੜੇ ਆ ਭਾਂਡੇ ਜਿਹੜੇ ਵੰਡੇ ਗਏ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਵਿਸ਼ਵਾਸ ਸੇਵਾ ਸੋਸਾਇਟੀ ਵੱਲੋਂ ਹਰ ਸਾਲ ਹੀ ਪੰਛੀਆਂ ਦੇ ਲਈ ਇਹ ਪਾਣੀ ਦੇ ਜਿਹੜੇ ਜਲ ਪਾਤਰ, ਕਸੌਰੇ ਆ, ਇਹ ਵੰਡੇ ਜਾਂਦੇ ਨੇ। ਅੱਜ ਵੀ ਇੱਥੇ ਕੋਠੀ ਰੋਡ ਵਿਖੇ ਜਲ ਪਾਤਰ ਵੰਡੇ ਗਏ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਇੱਥੋਂ ਲਿਜਾਣ ਤੋਂ ਬਾਅਦ ਤੁਸੀਂ ਇਹਨਾਂ ਭਾਂਡਿਆਂ ਦੇ ਵਿੱਚ ਪਾਣੀ ਪਾ ਕੇ ਪੰਛੀਆਂ ਦੇ ਲਈ ਰੱਖੋ, ਆਪਣੇ ਘਰਾਂ ਦੀ ਛੱਤਾਂ ਤੇ ਰੱਖੋ, ਘਰਾਂ ਦੇ ਵਿਹੜੇ 'ਚ ਰੱਖੋ, ਕਿਉਂਕਿ ਜਿਹੜਾ ਸਾਡਾ ਟੈਂਪਰੇਚਰ ਆ ਉਹ ਸਾਡੇ ਹੀ ਕਾਰਨ ਬਹੁਤ ਵੱਧ ਗਿਆ ਹੈ ਤੇ ਹੁਣ ਸਾਨੂੰ ਹੀ ਲੋੜ ਹੈ ਕਿ ਜਿਹੜੇ ਪੰਛੀ ਉਸ ਵਧੇ ਹੋਏ ਤਾਪਮਾਨ ਦੇ ਕਾਰਨ ਮਰ ਰਹੇ ਹਨ, ਉਹਨਾਂ ਨੂੰ ਬਚਾਉਣ ਦੇ ਲਈ ਅਸੀਂ ਆਪਣੇ ਘਰਾਂ ਦੀਆਂ ਛੱਤਾਂ ਤੇ ਪਾਣੀ ਰੱਖੀਏ ਤਾਂ ਕਿ ਉਹਨਾਂ ਦੀ ਜਾਨ ਨਾ ਜਾਵੇ।
ਕਿੰਨੇ ਕੁ ਭਾਂਡੇ ਵੰਡੇ ਗਏ ਜੀ ਅੱਜ?
ਅੱਜ ਇੱਥੇ 300 ਭਾਂਡੇ ਪੰਛੀਆਂ ਦੇ ਲਈ ਵੰਡੇ ਗਏ ਨੇ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵੰਡਣ ਦਾ ਪਲਾਨ ਹੈ ਕਿ ਜਿਸ ਤਰ੍ਹਾਂ ਅੱਜ ਇੱਥੇ ਸਾਨੂੰ ਹੁੰਗਾਰਾ ਮਿਲਿਆ ਹੈ।
ਠੀਕ ਹੈ।
ਜਿਹੜੇ ਬੰਦੇ ਸੇਵਾ ਭਾਵ ਨਾਲ ਹੀ ਪਤਾ ਲੱਗ ਜਾਂਦਾ।
ਪਾਣੀ ਪਿਲਾਓ ਪੰਛੀਆਂ ਨੂੰ, ਰੋਜ਼ਾਨਾ ਦਾਣਾ ਪਾਓ।
ਆਹ ਮੁੰਡਾ ਤੁਹਾਡਾ ਬਹੁਤ ਚੰਗਾ ਜੀ।
ਦਹੀਂ ਜੀ, ਦਹੀਂ। ਉਹ ਅੱਗੇ ਦਹੀਂ ਜਮਾਉਣ ਵਾਸਤੇ ਬੜੇ ਲੋਕੀ ਲੈ ਗਏ। ਆਓ ਜੀ, ਆਓ। ਹਾਂਜੀ, ਕੋਈ ਫੋਟੋਗ੍ਰਾਫਰ ਹੈਗਾ ਤਾਂ ਜੀ ਫੋਟੋ ਕਰਦਾ ਰਹੇ। ਇਹ ਮਿੱਟੀ ਦੇ ਬਰਤਨ ਵੀ ਘਰ ਲੈ ਕੇ ਜਾਓ, ਇਹਦੇ ਵਿੱਚ ਪਾਣੀ ਪਾਓ। ਉਸ ਤੋਂ ਇਲਾਵਾ ਇਹ ਉਪਰਾਲਾ ਕੀਤਾ ਜਾ ਰਿਹਾ, ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ। ਆਓ ਅਸੀਂ ਸਾਰੇ ਰਵਾਨ ਪੰਛੀਆਂ ਦੀ ਜਿਹੜੀ ਸੇਵਾ ਕਰੀਏ, ਇਹਦੇ ਨਾਲ ਨਾਲ ਗਊ ਮਾਤਾ ਦੀ ਸੇਵਾ, ਪਰਿਆਵਰਨ ਦੀ ਸੇਵਾ। ਅੱਜ ਸਾਨੂੰ ਪ੍ਰਿਥਵੀ ਦੇ ਵਿੱਚ ਜਿੱਦਾਂ ਪਾਣੀ ਦੀ ਵਿੱਚ ਕਮੀ ਆ ਗਈ ਹੈ, ਉਹਦੇ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਈਏ ਤਾਂ ਕਿ ਸਾਡਾ ਪੰਜਾਬ ਜਿਹੜਾ ਹਰਿਆ ਭਰਿਆ ਰਹਿ ਸਕੇ, ਹਰਿਆਵਲ ਪੰਜਾਬ ਹੋਵੇ, ਹਰਿਆਵਲ ਭਾਰਤ ਹੋਵੇ। ਇਹ ਜਿਹੜੇ ਜਲ ਪਾਤਰ ਆ, ਆਪਣੇ ਘਰ ਲੈ ਕੇ ਜਾਣ, ਆਪਣੇ ਕੋਠੇ ਦੇ ਉੱਤੇ ਰੱਖਣ ਤਾਂ ਕਿ ਪੰਛੀਆਂ ਨੂੰ ਇਹਦੇ ਵਿੱਚ ਪਾਣੀ ਮਿਲ ਸਕੇ। ਰੋਜ਼ਾਨਾ ਪ੍ਰਤੀ ਇਹ ਜਿਹੜਾ ਮਿੱਟੀ ਦਾ ਬਰਤਨ ਹੈ, ਇਹਦੇ ਵਿੱਚ ਤੁਸੀਂ ਪਾਣੀ ਪਾਣਾ ਹੈ ਜਾਂ ਕੁਝ ਹੋਰ ਵੀ ਦਾਣਾ ਪਾ ਸਕਦੇ ਹੋ। ਪਿਛਲੇ 8 ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਕੀਤੇ ਜਾ ਰਹੇ ਆ। ਉੱਥੇ ਅੱਜ ਇਹ ਜਿਹੜਾ ਪੰਛੀਆਂ ਵਾਸਤੇ ਮਿੱਟੀ ਦੇ ਜਿਹੜੇ ਬਰਤਨ ਹੈ, ਉਹ ਵੰਡੇ ਜਾ ਰਹੇ ਆ। ਮੈਂ ਸਾਰੇ ਆਂਦੇ ਜਾਂਦੇ ਰਾਹਗੀਰਾਂ ਨੂੰ ਤਾਂ ਕਿ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਨਾ ਰਵੇ।
ਏਸੀ ਕਰਕੇ ਜਾਂ ਜਿਹੜੇ ਆਪਾਂ ਨਾੜ ਨੂੰ ਅੱਗ ਲਾਈ ਕਰਕੇ ਦੇਖੋ ਟੈਂਪਰੇਚਰ ਕਿੱਥੇ ਤੱਕ ਪਹੁੰਚ ਗਿਆ, 47, 48 ਡਿਗਰੀ ਤੱਕ ਟੈਂਪਰੇਚਰ ਚਲਾ ਗਿਆ। ਔਰ ਪੰਛੀਆਂ ਦਾ ਕਿਹੜਾ ਕੋਈ ਡਾਕਟਰ ਹੁੰਦਾ, ਇਹਨਾਂ ਡਾਕਟਰ ਤਾਂ ਪਾਣੀ ਆ। ਤਾਂ ਬਹੁਤ ਅੱਛਾ ਉਪਰਾਲਾ ਹੈ। ਔਰ ਵੱਡੀ ਗੱਲ ਹੈ ਕਿ ਮੂੰਹ ਖੁੱਲ੍ਹਾ ਹੈ ਤੇ ਮੂੰਹ ਖੁੱਲ੍ਹਾ ਕਰਕੇ ਪੰਛੀ ਜਿਹੜੇ ਪਾਣੀ ਪੀ ਸਕਦੇ। ਬੇਨਤੀ ਇੰਨੀ ਆ ਕਿ ਛਾਵੀਂ ਜਗ੍ਹਾ ਤੇ ਹੀ ਇਹਨੂੰ ਰੱਖਿਆ ਜਾਵੇ ਤਾਂ ਜੋ ਪੰਛੀ ਆ ਕੇ ਜਿਹੜਾ ਪਾਣੀ ਨੂੰ ਗ੍ਰਹਿਣ ਕਰ ਸਕਣ ਪਾਣੀ।
ਇੱਕ ਇੱਕ ਬੂਟਾ ਆਪਣੇ ਪਰਿਵਾਰ ਵੱਲੋਂ ਜ਼ਰੂਰ ਲਗਾਈਏ ਔਰ ਜਿਹੜਾ ਇਹ ਮਿੱਟੀ ਦੇ ਜਿਹੜੇ ਬਰਤਨ ਆ, ਇਹਨਾਂ ਨੂੰ ਆਪਣੇ ਘਰ ਦੇ ਬਾਹਰ ਜਾਂ ਕੋਠੇ ਤੇ ਰੱਖ ਕੇ ਪੰਛੀਆਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾਵੇ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।